ਪੰਜਾਬ ਦੇ ਵਿੱਚ ਨਸ਼ਿਆਂ ਦੀ ਗਿਣਤੀ ਦਿਨੋ ਦਿਨ ਵਾਧੀ ਜਾ ਰਹੀ ਹੈ ਤੇ ਜਿਸ ਨੂੰ ਲੈ ਕੇ ਹੁਣ ਐਸਜੀਪੀਸ ਦੇ ਵੱਲੋਂ ਕੁਝ ਬੱਚਿਆਂ ਨੂੰ ਉਜਾਗਰ ਵੀ ਕੀਤਾ ਜਾ ਰਿਹਾ ਹੈ ਤੇ ਉਥੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਾਦੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਅੱਜ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਤੇ ਸਰਕਾਰਾ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਤੇ ਜਿਸ ਦੇ ਦੌਰਾਨ ਉਹਨਾਂ ਨੇ ਕੁਝ ਬੱਚਿਆਂ ਨੂੰ ਕਿਹਾ ਕਿ ਅੱਜ ਪੰਜਾਬ ਦੇ ਵਿੱਚ ਨਸ਼ਾ ਕਾਫੀ ਵੱਧ ਗਿਆ ਹੈ ਤੇ ਜਿਸ ਦੇ ਦੌਰਾਨ ਇਹਨਾਂ ਨਸ਼ਿਆਂ ਨੂੰ ਮੁਕਤ ਕਰਨ ਦੇ ਲਈ ਸਾਨੂੰ ਆਪਣੀ ਆਵਾਜ਼ ਨੂੰ ਉਠਾਉਣਾ ਪਵੇਗਾ ਤੇ ਜਿਸ ਦੇ ਦੌਰਾਨ ਐਸਜੀਪੀਸੀ ਦੇ ਵੱਲੋਂ ਐਸਜੀਪੀਸੀ ਦੇ ਪ੍ਰਧਾਨ ਦੇ ਵੱਲੋਂ ਹਰਜਿੰਦਰ ਸਿੰਘ ਧਾਮੇ ਦੇ ਵੱਲੋਂ ਇਹ ਬਿਆਨ ਦੇ ਕੇ ਜਿਹੜਾ ਕਿ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਪਰਟਵਾਰੇ ਜਿਹੜਾ ਕਰ ਤੋਂ ਕੀਤਾ ਗਿਆ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਐਰਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਹੋ ਕੀ ਕਰਾ ਐਮ ਐਮ ਇਹ ਲਾਇਆयंस ਕਲੱਬ ਬਰਮਿੰਗਮ ਜਿਨ੍ਹਾਂ ਵੱਲੋਂ ਹਰ ਸਾਲ ਇਹ ਗੁਰਮਤ ਦੇ ਸਮਾਗਮ ਇੱਕ ਗੁਰਮਤ ਦਾ ਵਧੀਆ ਸਨੇਹਾ ਤੇ ਸਤਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਉਹ ਅਰਦਾਸ ਦਾ ਕਨਸੈਪਟ ਸਾਰਿਆਂ ਨਾਲ ਆ ਕੇ ਸਾਂਝਾ ਕਰਦੇ ਪਿਛਲੇ ਦਿਨਾਂ ਦੌਰਾਨ ਇੱਕ ਕੈਂਪ ਭਾਈ ਨੰਦ ਲਾਲ ਜੀ ਪਬਲਿਕ ਸਕੂਲ ਆਨੰਦਪੁਰ ਸਾਹਿਬ ਵਿਖੇ ਰੱਖਿਆ ਗਿਆ ਤੇ ਇਸ ਵਾਰ ਇਹਨਾਂ ਨੇ ਇਹ ਸਾਡੇ ਅਸਥਾਨ ਦੇ ਉੱਤੇ ਤਰਨ ਤਾਰਨ ਵਿਖੇ ਮਹਾਰਾਜਾ ਰਣਜੀਤ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਰੱਖਿਆ ਤੇ ਮੈਨੂੰ ਖੁਸ਼ੀ ਵੀ ਹੋਈ ਇਸ ਗੱਲ ਦੀ ਸੰਤੁਸ਼ਟਤਾ ਵੀ ਹੋਈ ਪਰ ਇੱਕ ਆਪਣੇ ਆਪ ਵਿੱਚ ਮੈਨੂੰ ਛੋਟਾਪਨ ਵੀ ਮਹਿਸੂਸ ਹੋਇਆ ਕਿ ਵਿਦੇਸ਼ਾਂ ਦੀ ਧਰਤੀ ਤੋਂ ਜਨਮੇ ਜਿਨ੍ਹਾਂ ਦਾ ਜਨਮ ਵੀ ਵਿਦੇਸ਼ ਦੀ ਧਰਤੀ ਤੇ ਜਿਨ੍ਹਾਂ ਦੀ ਪਾਲਣਾ ਵੀ ਵਿਦੇਸ਼ ਦੀ ਧਰਤੀ ਤੇ ਤੇ ਉਹ ਆਤਮਾ ਕੈਂਪਾਜ ਲਾ ਰਹੇ ਆ ਕੇ ਪੰਜਾਬ ਦੀ ਧਰਤੀ ਤੇ ਕਿਉਂ ਲਾ ਰਹੇ ਆ ਉਵੇਂ ਬਮਾ 117 ਮੁਲਕਿਆ ਜਿੱਥੇ ਖਾਲਸੇ ਦਾ ਨਿਸ਼ਾਨ ਸਾਹਿਬ ਚੁਲਦਾ ਪਰ ਇਹ ਆਪਣੀਆਂ ਜੜ੍ਹਾਂ ਕਿਉਂਕਿ ਪੰਜਾਬ ਉਹ ਪਵਿੱਤਰ ਧਰਤੀ ਜਿਹਨੂੰ ਆਪਾਂ ਕਹਿੰਦੇ ਗੁਰਾਂ ਦੀ ਧਰਤੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਤੇ ਇਹਨਾਂ ਦੇ ਮਨ ਦੇ ਵਿੱਚ ਇਹ ਦਰਦਿਆ ਕਿ ਅੱਜ ਪੰਜਾਬ ਦੇ ਬੱਚੇ ਗੁਰਮਤ ਤੋਂ ਸੱਖਣੇ ਹੁੰਦੇ ਜਾ ਰਹੇ ਆ ਅੱਜ ਪੰਜਾਬ ਦੇ ਬੱਚੇ ਨਸ਼ਿਆਂ ਦੇ ਵਿੱਚ ਗੁਲਤਾਨ ਹੁੰਦੇ ਜਾ ਰਹੇ ਆ ਅੱਜ ਪੰਜਾਬ ਦੇ ਬੱਚੇ ਇਕਨੋਮਿਕ ਫੈਕਟਰ ਨੂੰ ਲੈ ਕੇ ਕੇਵਲ ਦਾ ਕੇਵਲ ਆਪਣੀ ਦੌੜ ਤੱਕ ਸੀਮਤ ਆ ਅੱਜ ਸਾਡੇ ਮਾਪਿਓ ਪੰਜਾਬ ਦੇ ਉਹ ਵੀ ਇੱਕ ਇਕਨੋਮਿਕ ਫੈਕਟਰ ਲੈ ਕੇ ਬੱਚਿਆਂ ਨੂੰ ਪਰਫੋਲਡ ਕਰ ਰਹੇ ਪ੍ਰਾਣਿਆਂ ਵੇਲੇ ਸੰਸਕਾਰ ਹੁੰਦੇ ਸੀ ਬੱਚੇ ਦਾ ਜਨਮ ਸੰਸਕਾਰ ਫਿਰ ਬੱਚੇ ਦਾ ਦਸਤਾਰ ਦਾ ਸੰਸਕਾਰ ਅਮਰ ਸੰਸਕਾਰ ਆਨੰਦਗਾਰ ਸੰਸਕਾਰ ਐਵੇਂ ਸਾਰੀਆਂ ਗੁਰਮਤ ਦੀਆਂ ਖਾਲਸੇ ਦੀਆਂ ਇਹ ਰਵੈਤਾਂ ਸੀ ਜਿਹੜੀਆਂ ਰਵੈਤਾਂ ਹੌਲੀ-ਹੌਲੀ ਸਾਡੇ ਵਿੱਚੋਂ ਘਟਦੀਆਂ ਗਈਆਂ ਤੇ ਮੈਂ ਉਹ ਬੱਚੀ ਜਿਹੜੀ ਉੱਥੇ ਜिले ਸਾਧ ਤੋਂ ਅਖੀਨਲੀ ਕਲਾਸ ਦੇ ਵਿੱਚ ਮੈਂ ਆਇਆ ਤੇ ਮੇਰੀ ਇਸ ਗੱਲ ਤੋਂ ਵੀ ਸੰਤੁਸ਼ਟਤਾ ਹੋਈ ਕਿ ਉਸ ਬੱਚੀ ਨੇ ਗਾਗਰ ਬਹੁਤ ਸੋਹਣੀ ਇਲਾਸਟ੍ਰੇਸ਼ਨ ਦੇ ਕੇ ਉਹਨੇ ਇੱਕ ਇੱਕ ਕਨਸੈਪਟ ਨੂੰ ਪੂਰਾ ਕੀਤਾ ਕਿ ਜੇ ਇੱਕ ਪਾਣੀ ਦੀ ਗਾਗਰ ਭਰੀ ਆ ਉਹਦੇ ਚੋਂ ਪਾਣੀ ਨਿਕਲਦਾ ਜਾਵੇ ਤੇ ਹੌਲੀ-ਹੌਲੀ ਉਹ ਖਾਲੀ ਹੋ ਜਾਂਦੀ ਹੈ ਸਿੱਖ ਨੂੰ ਆ ਦੇਖ ਦਿੱਤਾ ਕਿ ਅਮਰਤ ਵੇਲੇ ਤਾਂ ਇਹ ਜਿਹੜਾ ਪੰਜ ਭੌਤਿਕ ਸਰੀਰ ਗਾਗਰ ਦੇ ਨੇ ਆਈਆਂ ਇਹਨੂੰ ਅਮਰ ਦੇਵਲਾ ਸਾਹਮਣੇ ਪੰਜਾਂ ਬਾਣੀਆਂ ਦੇ ਨਾਲ ਇਹਦੇ ਵਿੱਚ ਤੂੰ ਆਪਣੇ ਵਿਕਾਰ ਵੀ ਮਾਰਨੇ ਆ ਤਾਂ ਇਸ ਗਾਗਰ ਨੂੰ ਗੁਰਮਤ ਰਾਹੀਂ ਪਵਿੱਤਰ ਸ਼ਬਦ ਰਾਹੀਂ ਭਰਨਾ ਵੀ ਆ ਤੇ ਉਹਨੇ ਨਾਲ ਦੀ ਨਾਲ ਇੱਕ ਤਿੰਨ ਉਹਦੇ ਵਿੱਚ ਮਘੋਰੇ ਜਿਹਨੂੰ ਅੱਬਾ ਸ਼ੇਖ ਕਹ ਲੈਨੇ ਆ ਕਿ ਉਹ ਅੱਜ ਕਿਉਂਕਿ ਅਜੋਕਾ ਜੋਗ ਐਸਾ ਬਣ ਗਿਆ ਕਿ ਚੰਗੇ ਪਾਸੇ ਨੂੰ ਪੈਰ ਪਟਣ ਲਈ ਬੰਦੇ ਨੂੰ ਟਾਈਮ ਲੱਗਦਾ ਮਾੜਾ ਪਾਸਾ ਬਹੁਤ ਛੇਤੀ ਡ੍ਰੌਪ ਕਰਦੇ ਤੇ ਕੂੜ ਵੀ ਇੰਨਾ ਚੱਲ ਰਿਹਾ ਕਿ ਆਪਾਂ ਦਾ ਅੱਜ ਸਾਰੇ ਇਸ ਗੱਲ 'ਤੇ ਗਲਤਾਨ ਆ ਕਿ ਜਿੰਨਾ ਕੂੜਿਆ ਉਹ ਸਾਡੇ ਤੇ ਵੱਧ ਅਫੈਕਟ ਕਰਦਾ ਸੱਚ ਸੁਣਨ ਨੂੰ ਅੱਜ ਆਪਾਂ ਤਿਆਰ ਨਹੀਂ ਤੇ ਉਹਦੀ ਰੋਕਥਾਮ ਵੀ ਦੱਸੀ ਕਿ ਕਿਹੜੇ ਆਪਗੋਣਿਆਂ ਮਾੜੀ ਜਿਹੜੇ ਆਪਾਂ ਸੰਗਤ ਕਰ ਲੈਨੇ ਆ ਜਿਹੜੇ ਗੁਰੂ ਦੇ ਭਜਨ ਤੋਂ ਗੁਰੂ ਦੀ ਸੇਵਾ ਦੇ ਸਿਮਰਨ ਤੋਂ ਟੁੱਟ ਜਾਂਦੇ ਆ ਅਤਿਆਤ ਕੋਈ ਨਹੀਂ ਫਿਰ ਸਾਰਾ ਇਹਦਾ ਰੋਕਥਾਮ ਵੀ ਦੱਸੀਏ ਕਿ ਉਹ ਕਿਹੜੀ ਰੋਕ ਥਾਮ ਉਹ ਰੋਕ ਥਾਮਿਆ ਗੁਰੂ ਘਰ ਜਾ ਕੇ ਸੇਵਾ ਕਰਨੀ ਤੇ ਸੇਵਾ ਦੇ ਵਿੱਚੋਂ ਸਿਮਰਨ ਉਪਜਦਾ ਮਾੜੇ ਦਾ ਦੱਬੇ ਤੇ ਲਤਾੜੇ ਦਾ ਉਹਦਾ ਆਪਾਂ ਔਖੇ ਵੇਲੇ ਉਹਦੇ ਨਾਲ ਵੀ ਖੜੇ ਹੋਣਾ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਉਦਾਹਰਨਾਂ ਛੋਟੀਆਂ-ਛੋਟੀਆਂ ਉਹਨਾਂ ਕਲੈਕਟ ਕਰਕੇ ਜਿਹੜੀਆਂ ਰੂਹ ਰੂਹ ਬੱਚਿਆਂ ਦੇ ਹਿਰਦੇ ਵਿੱਚ ਵਾਸਾ ਕਰਦੀਆਂ ਤੇ ਮੈਂ ਪਹਿਲੀ ਕਲਾਸ ਜਿਹਲੇ ਅਡਾਪਟ ਕੀਤੀ ਸਾਡਾ ਵੀਰ ਪਹਿਲਾਂ ਤਾਂ ਗੁਰੂ ਸਾਹਿਬ ਨੇ ਬੜੀ ਬੜੀ ਕਿਰਪਾ ਕੀਤੀ ਹੋ। ਬੱਚੇ ਵੀ ਗੁਰਮਤ ਦੇ ਵਿੱਚ ਗਰਸੇ ਹੋਏ ਤੇ ਉਹਨਾਂ ਨੇ ਇੱਕ ਬਹੁਤ ਵਧੀਆ ਉਥੇ ਕਨਸੈਪਟ ਦਿੱਤਾ ਸੀ ਕਿ 1% ਬੰਦਾ ਜੇ ਅਨਕਰੀਸ਼ ਕਰੇ 1% ਤੇ ਬੰਦਾ ਕਿੱਡੀ ਵੱਡੀ ਪ੍ਰਾਪਤੀ ਕਰ ਸਕਦਾ ਆ ਪਿੱਛੇ ਆਪਾਂ ਜੋੜ ਮੇਲਾ ਬਣਾ ਕੇ ਖੜੇ ਆ ਹੋਲੇ ਮਹੱਲੇ ਦਾ ਮੈਨੂੰ ਕੁਝ ਸਮਾਂ ਪਹਿਲਾਂ ਇੱਕ ਮਨੋਖ ਮਿਲਿਆ ਜਿਹੜਾ ਨਾਸਕ ਬਿਰਤੀ ਦਾ ਸੀ ਗੁਰੂ ਨੇ ਕਿਰਪਾ ਕੀਤੀ ਚੰਗੇ ਪਾਸੇ ਤੁਰ ਪਿਆ ਤੇ ਮੈਂ ਕਹਿੰਦਾ ਹੁਣ ਆਨੰਦਪੁਰ ਸਾਹਿਬ ਦੀ ਧਰਤੀ ਤੇ ਕੀ ਕਰਨ ਜਾਣਾ ਕਹਿੰਦਾ ਮੈਂ ਸਤਗੁਰਾਂ ਦੇ ਚਰਨਾਂ ਚ ਆਸਰਾ ਕਰਦਾ ਵੀ ਸਤਗੁਰੂ ਚ ਮੇਰੇ 20 ਆਪਗੁਣੇ ਆ ਤੇ ਇੱਕ ਹਰ ਸਾਲ ਛੱਡਦਾ ਤੇ ਮੈਂ ਹੁਣ 20 ਛੱਡ ਕੇ ਬਿਲਕੁਲ ਸੁਰਖਰੂ ਹੋ ਗਿਆ ਇਹ ਆ ਗੁਰੂ ਦਾ